ਦੋਸਤੋ, ਇਸ ਵਕਤ ਨਾ ਅਸੀਂ ਨਡਾਲਾ, ਜਿਹੜਾ ਸਾਡਾ ਨਗਰ ਪੰਚਾਇਤ ਹੈ, ਹਲਕਾ ਭੁਲੱਥ ਦਾ ਸੈਂਟਰਲ ਪੁਆਇੰਟ ਆ, ਉੱਥੇ ਸਰਕਾਰ ਦੀ ਬੁਰਸ਼ਾਗਰਦੀ, ਤਾਨਾਸ਼ਾਹੀ ਔਰ ਗੁੰਡਾਗਰਦੀ, ਉਹਦਾ ਸਬੂਤ ਤੁਹਾਨੂੰ ਦਿਖਾਉਣ ਲੱਗੇ। ਪਹਿਲਾਂ ਇੱਕ ਵਾਰੀ ਆਹ ਦੇਖ ਲਓ, ਆ ਸਾਰੀਆਂ ਅ, ਕੰਧ ਢਾਈ ਹੋਈ ਆ, ਇਹ ਸਾਰੀ ਜਿੰਨੀ ਇਹਨਾਂ ਦੇ ਪਲਾਟ ਦੀ ਵਲਗਣ ਕੀਤੀ ਸੀਗੀ, ਆ ਪਿੱਛੇ ਤੱਕ ਦੇਖ ਸਕਦੇ ਹੋ। ਔਰ ਉੱਪਰ ਇੱਕ ਨਜਾਇਜ਼ ਬੋਰਡ ਲਾ ਦਿੱਤਾ। ਉਹ ਦਿਖਾ ਦਿਓ, ਇਹ ਜਗ੍ਹਾ ਨਗਰ ਪੰਚਾਇਤ ਨਡਾਲਾ ਦੀ ਹੈ। ਇਹ ਕਾਰਵਾਈ ਨਜਾਇਜ਼ ਜਿਹੜਾ ਈਓ ਹੈ ਇਸ ਵਕਤ ਨਡਾਲੇ ਦਾ, ਰਣਦੀਪ ਸਿੰਘ, ਇਹ ਉਹਦੇ ਵੱਲੋਂ ਗੈਰ ਕਾਨੂੰਨੀ ਕਾਰਵਾਈ ਕੀਤੀ ਗਈ। ਉਹਦਾ ਕਾਰਨ ਆ ਕਿ ਆ ਮੇਰੇ ਕੋਲ ਖੜੇ ਨੇ ਸਰਦਾਰ ਬਿੱਕਰ ਸਿੰਘ ਮਾਨ ਔਰ ਸਾਰੇ ਪਿੰਡ ਦੇ ਪਤਵੰਤੇ ਖੜੇ ਨੇ, ਕਾਉਂਸਲਰ ਖੜੇ ਨੇ, ਸਾਬਕ ਪ੍ਰਧਾਨ ਖੜੇ ਨੇ ਸਾਰੇ ਪਿੰਡ ਦੇ, ਨਗਰ ਦੇ। ਇਹ ਸਾਰੇ ਇਹ ਜਿਹੜੇ ਸਰਦਾਰ ਬਿੱਕਰ ਸਿੰਘ ਮਾਨ ਆ, ਇਹਨਾਂ ਦੇ ਜਿਹੜੇ ਪਿਤਾ ਜੀ ਨੇ, ਉਹ ਇਸ ਪਿੰਡ ਦੇ, ਜਦੋਂ ਇਹ ਨਗਰ ਪੰਚਾਇਤ ਨਹੀਂ ਸੀਗੀ, ਇਹਨਾਂ ਦੇ ਪਿਤਾ ਜੀ ਸਵਰਗਵਾਸੀ ਸਰਦਾਰ ਮੋਹਨ ਸਿੰਘ ਮਾਨ ਸਰਪੰਚ ਰਹੇ ਨੇ। ਬਾਇੱਜ਼ਤ ਪਰਿਵਾਰ ਆ, ਬਹੁਤ ਸਾਹਿਬੇ ਜਾਇਦਾਦ ਆ, ਹੋਰ ਵੀ ਪਿੰਡ ਵਿੱਚ ਬਹੁਤ ਪ੍ਰਾਪਰਟੀ ਆ। ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਆ, ਇਹ ਵੀ ਇਹਨਾਂ ਨੇ ਹੀ ਜਿਹੜੀ ਪ੍ਰਾਪਰਟੀ ਵੇਚੀ ਸੀ ਤੇ ਇੱਥੇ ਬਿਲਡਿੰਗ ਬਣੀ ਆ। ਔਰ ਇਹ ਜਿਹੜਾ ਪਲਾਟ ਆ, ਇਹ ਜਿਹੜਾ ਲਗਭਗ ਇੱਕ ਕਨਾਲ ਇੱਕ ਮਰਲੇ ਪਲਾਟ ਹੈ, ਉਹਦੀ ਸਾਡੇ ਕੋਲ ਬਕਾਇਦਾ ਤੌਰ ਦੇ ਉੱਤੇ ਮਾਲਕੀ ਦੇ ਦਸਤਾਵੇਜ਼ ਨੇ, ਤੁਸੀਂ ਦੇਖ ਸਕਦੇ ਹੋ। ਇੱਥੇ ਨੰਬਰ ਦੋ ਤਿੰਨ ਦੇ ਉੱਤੇ ਸਰਦਾਰ ਬਿੱਕਰ ਸਿੰਘ ਮਾਨ ਲਿਖਿਆ ਹੋਇਆ ਵਾ। ਇੱਕ ਕਨਾਲ ਇੱਕ ਮਰਲਾ ਇਹਨਾਂ ਨੇ ਆਪਣਾ ਪਲਾਟ ਵਲਿਆ। ਔਰ ਆ ਨਾਲ ਦੀ ਜਗ੍ਹਾ ਵੀ ਤੁਸੀਂ ਥੋੜੀ ਦਿਖਾਓਗੇ, ਇਹ ਵੀ ਇਹਨਾਂ ਦੀ ਪਲਾਟ ਆ। ਇਸ ਤੋਂ ਅੱਗੇ ਜਾ ਕੇ ਦੂਰ ਨਗਰ ਪੰਚਾਇਤ ਜਿਹੜੀ ਕਲੇਮ ਕਰਦੀ ਕਿ ਸਾਡੀ ਜਗ੍ਹਾ, ਉਸ ਤੋਂ ਅੱਗੇ ਆ। ਹੁਣ ਮਸਲਾ ਇੱਥੇ ਇਹ ਆ ਕਿ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਆਪਾਂ ਸਾਰੇ ਜਾਣਦੇ ਕਿ ਅਸੂਲਨ ਨਿਸ਼ਾਨਦੇਹੀ ਲੈਣੀ ਚਾਹੀਦੀ ਨਗਰ ਪੰਚਾਇਤ ਨੂੰ ਜਾਂ ਸਰਕਾਰ ਨੂੰ, ਅਗਰ ਉਹ ਕਹਿੰਦੀ ਕਿ ਸਾਡੀ ਪ੍ਰਾਪਰਟੀ ਆ। ਅਗਰ ਇਹ ਈਓ ਫਰੈਸ਼ ਨਿਸ਼ਾਨਦੇਹੀ ਲੈਂਦਾ ਔਰ ਉਸ ਨਿਸ਼ਾਨਦੇਹੀ ਵਿੱਚ ਪਾਇਆ ਜਾਂਦਾ ਕਿ ਇਹ ਜਿਹੜਾ ਪਲਾਟ ਹੈ, ਇਹ ਨਗਰ ਪੰਚਾਇਤ ਦੇ ਅ, ਮਾਲਕੀ ਚ ਆਉਂਦਾ ਵਾ ਜਾਂ ਕਿਤੇ ਨੇੜੇ ਤੇੜੇ ਵੀ ਆਉਂਦਾ, ਤੇ ਇਹ ਇੱਕ ਸ਼ਾਂਤਮਈ ਅ, ਅ, ਜਿਹੜੇ ਢੰਗ ਨਾਲ ਰਹਿਣ ਵਾਲੇ ਸਾਰੇ ਪਿੰਡ ਦੇ ਨਗਰ ਨਿਵਾਸੀ ਨੇ, ਔਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਵਾਹਿਗੁਰੂ ਦਾ ਦਿੱਤਾ ਹੋਇਆ ਬਹੁਤ ਕੁਝ, ਛੱਡ ਦਿੰਦੇ ਜ਼ਮੀਨ ਨੂੰ, ਲੇਕਿਨ ਜਾਣ ਬੁੱਝ ਕੇ ਬਿਨਾਂ ਨਿਸ਼ਾਨਦੇਹੀ ਕੇ, ਕਿਉਂਕਿ ਮੇਰੇ ਕੋਲ ਕਲਿੱਪ ਵੀ ਆ ਜਿਹੜਾ ਮੈਂ ਤੁਹਾਨੂੰ ਸ਼ੇਅਰ ਕਰ ਲੂੰਗਾ, ਤੁਹਾਨੂੰ ਭੇਜ ਦੂੰ ਮੀਡੀਆ ਨੂੰ, ਉਹ ਸਾਫ਼ ਪੋਰ ਨਹੀਂ ਆ ਰਿਹਾ। ਉਹਦੇ ਚ ਈਓ ਨੇ ਢਾਉਣ ਤੋਂ ਬਾਅਦ ਜਿਹੜਾ ਰਣਦੀਪ ਸਿੰਘ ਆ, ਉਹ ਕਹਿੰਦਾ ਵਾ ਕਿ ਨਿਸ਼ਾਨਦੇਹੀ ਕਰਵਾ ਲਾਂਗੇ, ਜਿਨ੍ਹਾਂ ਦੀ ਹੋਊਗੀ ਪ੍ਰਾਪਰਟੀ ਉਹ ਰੱਖ ਲੈਣਗੇ, ਇਹਨਾਂ ਦੀ ਹੋਈ ਇਹ ਰੱਖ ਲੈਣਗੇ, ਸਾਡੀ ਹੋਈ ਅਸੀਂ। ਆ ਸਾਰੀ ਢਾਹ ਢਾਵਾ ਢਵਾਈ ਕਰਕੇ ਅ, ਇੱਥੇ ਜੇਸੀਬੀ ਮਸ਼ੀਨ ਵੀ ਲਿਆਂਦੀ, ਖੜੀ ਕੀਤੀ ਦਹਿਸ਼ਤ ਪਾਉਣ ਵਾਸਤੇ। ਕਿਉਂ ਲਿਆਂਦਾ ਸਭ ਕੁਝ, ਕਿਉਂ ਕਾਰਵਾਈ? ਔਰ ਇਹਦੇ ਪਿੱਛੇ ਮੈਂ ਕਹਿਣਾ ਚਾਹੁੰਦਾ ਕਿ ਇਸ ਪਲਾਟ ਦੀ ਨਿਸ਼ਾਨਦੇਹੀ ਹੋ ਚੁੱਕੀ ਆ ਵੈਸੇ ਦੋ ਹਜ਼ਾਰ ਸੋਲਾਂ ਚ, ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਉਸ ਵੇਲੇ ਨਿਸ਼ਾਨਦੇਹੀ ਜਿਹੜੀ ਆ ਉਹ ਇਸੇ ਹੀ ਉਹਨੇ, ਕਿਉਂਕਿ ਇਹ ਪਹਿਲਾਂ ਅਕਾਲੀਆਂ ਦਾ ਵੀ ਚੇਲਾ ਰਿਹਾ ਵਾ, ਜਿਹੜੀ ਸਰਕਾਰ ਬਣ ਜੀ ਉਦੋਂ ਚੇਲਾ ਬਣ ਜਾਂਦਾ। ਇਸੇ ਪਲਾਟ ਦੀ ਦੋ ਹਜ਼ਾਰ ਸੋਲਾਂ ਵਿੱਚ ਸਾਰੇ ਪਿੰਡ ਦੇ ਨਗਰ ਨਿਵਾਸੀ ਪਤਵੰਤੇ ਜਾਣਦੇ ਨੇ, ਨਿਸ਼ਾਨਦੇਹੀ ਹੋਈ ਔਰ ਉਸ ਨਿਸ਼ਾਨਦੇਹੀ ਵਿੱਚ ਆਹ ਪ੍ਰਾਪਰਟੀ ਬਿੱਕਰ ਸਿੰਘ ਮਾਨ ਦੀ, ਮਾਨ ਪਰਿਵਾਰ ਦੀ, ਇਹ ਤੋਂ ਅਗਲੀ ਵੀ ਮਾਨ ਪਰਿਵਾਰ ਦੀ, ਤੇ ਪਰਲੇ ਪਾਸੇ ਜਾ ਕੇ ਕਾਫੀ ਦੂਰ ਜਿਹੜੀ ਨਗਰ ਪੰਚਾਇਤ ਦੀ ਮਾਲਕੀ ਆਉਂਦੀ ਸੀਗੀ।
ਅਗਰ ਉਹ ਨਿਸ਼ਾਨਦੇਹੀ ਕਾਇਮ ਹੈ, ਉਹਦੀ ਰਿਪੋਰਟ ਇਹਨਾਂ ਦੇ ਕੋਲ ਹੈ ਔਰ ਇਹ ਅਦਾਲਤ ਵਿੱਚ ਵੀ ਜਾ ਚੁੱਕੇ ਨੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਹਾਈ ਕੋਰਟ ਵੀ ਗਏ ਤੇ ਉੱਥੋਂ ਇਨਸਾਫ ਮਿਲੇਗਾ ਇਹਨਾਂ ਨੂੰ। ਪਰੰਤੂ ਕਿਸੇ ਵੀ ਅਫਸਰ ਦੇ ਕੋਲ ਕੀ ਅਧਿਕਾਰ ਹੈ ਕਿ ਬਿਨਾਂ ਨਿਸ਼ਾਨਦੇਹੀ ਤੋਂ ਕਿਸੇ ਦੀ ਪ੍ਰਾਪਰਟੀ ਪ੍ਰਾਈਵੇਟ ਜਾ ਕੇ ਢਾਹ ਕੇ ਦੇ ਉੱਤੇ ਬੋਰਡ ਲਾ ਦਿਓ ਤੁਸੀਂ? ਇਹ ਸਿਰਫ ਕਾਰਵਾਈ ਇਸ ਕਰਕੇ ਕੀਤੀ ਕਿ ਜਿੰਨੇ ਤੁਹਾਨੂੰ ਨਜ਼ਰ ਆ ਰਹੇ ਨੇ ਸਾਰੇ ਇਹ ਸਾਰੇ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਨੇ, ਇਹ ਸਾਡੇ ਮਦਦ ਕਰਦੇ। ਅੱਜ ਦੇ ਨਹੀਂ, ਪੰਜਾਹ ਸਾਲ ਤੋਂ ਮੇਰੇ ਪਿਤਾ ਜੀ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਪਰਿਵਾਰ ਸਾਡੇ ਲੱਗੇ, ਨੰਬਰਦਾਰ ਖੜੇ ਨੇ, ਹੋਰ ਕਾਉਂਸਲਰ, ਪਿੰਡਾਂ ਦੇ ਲਾਗੇ ਬੰਨਿਆ ਪਿੰਡਾਂ ਦੇ ਸਰਪੰਚ, ਸਾਬਕ ਸਰਪੰਚ ਵੀ ਆਏ ਨੇ ਇਹਨਾਂ ਨਾਲ ਹਮਦਰਦੀ ਕਰਨ ਵਾਸਤੇ। ਤੇ ਸਿਰਫ ਇਸ ਕਰਕੇ ਕਿਉਂਕਿ ਉਹ ਕਾਂਗਰਸ ਦੇ ਸਪੋਰਟਰ ਆ ਤੇ ਕਿਸੇ ਤਰੀਕੇ ਦੇ ਨਾਲ ਇਹਨੂੰ ਦਹਿਸ਼ਤ ਪਾਓ, ਇਹਦਾ ਮਕਾਨ ਢਾਹ ਦਿਓ, ਇਹਦੀ ਪ੍ਰਾਪਰਟੀ ਢਾਹ ਦਿਓ ਤੇ ਕਿਸੇ ਤਰੀਕੇ ਨਾਲ ਕੋਈ ਪਟਾ ਪਵਾ ਕੇ ਤੇ ਝਾੜੂ ਪਾਰਟੀ ਬੋਕਰ ਪਾਰਟੀ 'ਚ ਲੈ ਜਾਈਏ। ਇਹਦੇ ਨਾਲੋਂ ਜ਼ਿਆਦਾ ਨਜਾਇਜ਼ ਪੰਜਾਬ ਦੇ ਵਿੱਚ ਨਹੀਂ ਹੋ ਸਕਦੀ ਆ। ਔਰ ਇੱਥੇ ਹੁਣ ਸੁਣੋ ਤੁਸੀਂ ਇੰਟਰਸਟਿੰਗ ਗੱਲ, ਇੱਥੇ ਇੱਕ ਪ੍ਰਾਈਵੇਟ ਬੰਦੇ ਦੀ ਜੇਸੀਬੀ, ਸੁਖਵਿੰਦਰ ਸਿੰਘ ਚੀਮਾ ਪਰਿਵਾਰ ਆ ਸਾਡਾ, ਜਵਾਹਰ ਨਗਰ ਪਿੰਡ ਆ ਲਾਗੇ ਹੀ, ਉਹਨਾਂ ਦੀ ਜੇਸੀਬੀ ਮਸ਼ੀਨ ਮੰਗਾ ਲਈ। ਉਹਨੇ ਜਦੋਂ ਇੱਥੇ ਆਇਆ, ਇਦਾਂ ਹੀ ਇਕੱਠ ਹੋ ਗਿਆ ਸਾਰੇ ਲੋਕਾਂ ਦਾ ਤੇ ਉਹਨਾਂ ਨੇ ਉਹਨੇ ਜਦੋਂ ਜੇਸੀਬੀ ਮਸ਼ੀਨ ਮਾਲਕ ਨੇ ਦੇਖਿਆ ਕਿ ਪ੍ਰਾਪਰਟੀ ਦਾ ਰੌਲਾ ਹੈ, ਮਾਨ ਸਾਹਿਬ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਅੱਛੀ ਤਰ੍ਹਾਂ ਜਾਣਦਾ ਸੀ, ਉਹ ਕਹਿੰਦਾ ਜੀ ਮੈਂ ਨਹੀਂ ਕਿਸੇ ਤੁਹਾਡੇ ਡਿਸਪਿਊਟ ਦੇ ਵਿੱਚ ਗਲਤ ਪੈਣਾ, ਜਾਂ ਕੋਈ ਕੋਰਟ ਦਾ ਹੁਕਮ ਦਿਖਾ ਦਿਓ ਮੈਨੂੰ ਜਾਂ ਨਿਸ਼ਾਨਦੇਹੀ ਦਾ ਹੁਕਮ ਦਿਖਾ ਦਿਓ ਤੇ ਫਿਰ ਅਸੀਂ ਇਹਨਾਂ ਦੀ ਪ੍ਰਾਪਰਟੀ ਜਿਹੜੀ ਬਾਉਂਡਰੀ ਵਾਲ ਦੀ ਕੰਧ ਢਾਵਾਂਗੇ। ਉਹ ਜਵਾਬ ਦੇ ਗਿਆ ਔਰ ਉਹਦੇ ਤੇ ਕਿੱਡਾ ਵੱਡਾ ਐਕਸ਼ਨ ਲਿਆ ਕਿ ਚਾਰ ਦਿਨ ਉਹਦੀ ਜਿਹੜੀ ਜੇਸੀਬੀ ਸੀਗੀ ਸੁਖਵਿੰਦਰ ਸਿੰਘ ਚੀਮਾ ਪਰਿਵਾਰ ਦੀ, ਉਹ ਇੱਥੇ ਚੌਂਕੀ ਦੇ ਵਿੱਚ ਬੰਦ ਕਰਾ ਛੱਡੀ। ਅਲਟੀਮੇਟਲੀ ਮੈਂ ਲੜ ਕੇ ਚੰਡੀਗੜ੍ਹ ਤੱਕ ਅਫਸਰਾਂ ਨੂੰ ਕਹਿ ਕੇ ਉਹਦੀ ਜੇਸੀਬੀ ਛਡਵਾਈ। ਪਰੰਤੂ ਆਹ ਜਿਹੜਾ ਕਾਰਵਾਈ ਕੀਤੀ ਗਈ ਆ, ਇਹਦਾ ਮਤਲਬ ਹੈ ਕਿ ਇੱਕ ਈਓ ਜਿਹੜਾ ਵਾ ਉਹ ਕੋਈ ਰਜਵਾੜਾ ਬਣ ਗਿਆ ਵਾ, ਉਹ ਕੋਈ ਸਾਰੇ ਸੰਵਿਧਾਨ ਤੋਂ ਜਾਂ ਕਨਸਟੀਟਿਊਸ਼ਨ ਤੋਂ ਜਾਂ ਜਿਹੜਾ ਮਹਿਕਮਾ ਵਾ, ਐਸਡੀਐਮ ਬੈਠੀ ਇੱਥੇ ਬੀਬੀ ਜਾਂ ਏਡੀਸੀ ਜਿਹੜੀ ਲੋਕਲ ਬਾਡੀਜ਼ ਦੀ ਇੰਚਾਰਜ ਹੈ ਕਪੂਰਥਲਾ ਜ਼ਿਲ੍ਹੇ ਦੀ, ਇਹ ਸਾਰਿਆਂ ਤੋਂ ਉੱਤੇ ਜਾ ਕੇ ਇੱਕ ਈਓ ਹੀ ਮਾਲਕ ਹੈਗਾ ਸਾਰੇ ਪਿੰਡ ਦਾ, ਜਿਹਨੂੰ ਮਰਜ਼ੀ ਢਾਹ ਦੂਗਾ, ਬੁਲਡੋਜ਼ਰ ਚਲਾ ਦੂ। ਇਹ ਯੂਪੀ ਨਹੀਂਗਾ ਇਹ ਜਿੱਥੇ ਬੁਲਡੋਜ਼ਰ ਪੋਲਿਟਿਕਸ ਤੁਸੀਂ ਕਰ ਸਕਦੇ ਹੋ। ਇਹ ਸਰਾਸਰ ਗਲਤ ਹੋਇਆ ਵਾ। ਮੇਰੀ local department, local bodies department ਦੇ ਉੱਪਰ ਤੱਕ ਅਫਸਰਾਂ ਤਾਈਂ, ਔਰ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ ਦੋ ਸਪਟੈਂਬਰ ਨੂੰ, ਇਹ ਮਸਲਾ ਉੱਥੇ ਵਿਧਾਨ ਸਭਾ ਦੇ ਵਿੱਚ ਚੱਕਾਂਗੇ ਕਿ ਆਹ ਤੁਹਾਨੂੰ ਅਫਸਰਾਂ ਨੂੰ ਅਧਿਕਾਰ ਦਿੱਤਾ ਕਿ ਤੁਸੀਂ ਲੋਕਾਂ ਦੇ ਪ੍ਰਾਈਵੇਟ ਪਲਾਟਾਂ 'ਚ ਵੜ ਕੇ ਬਿਨਾਂ ਨਿਸ਼ਾਨਦੇਹੀ ਕਰਾਏ ਤੁਸੀਂ ਪ੍ਰਾਪਰਟੀਆਂ ਢਾਹ ਦਿਓ, ਕੰਧਾਂ ਢਾਹ ਦਿਓ। ਇਸ ਕਾਰਵਾਈ ਦੀ ਸਖਤ ਤੋਂ ਸਖਤ ਸ਼ਬਦਾਂ ਵਿੱਚ ਮੈਂ ਨਿਖੇਧੀ ਕਰਦਾ ਔਰ ਇਸ ਹੈਂਕੜ ਅਫਸਰ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ। ਦਫ਼ਤਰ ਗਏ ਸੀ, ਅੱਜ ਦਫ਼ਤਰ ਟੋਟਲ ਖਾਲੀ ਸੀਗਾ, ਕਾਂ ਬੋਲਦੇ ਸੀ, ਨਾ ਕੋਈ ਈਓ, ਨਾ ਕੋਈ ਐਸਓ, ਨਾ ਕੋਈ ਇੰਸਪੈਕਟਰ। ਅਲਟੀਮੇਟਲੀ ਇੱਥੇ ਸਪੌਟ ਤੇ ਆਏ ਤੇ ਸਾਰੀ ਜਨਤਾ ਨਾਲ ਆਈ ਆ। ਔਰ ਮੈਂ ਇਹਨਾਂ ਸਾਰਿਆਂ ਨੂੰ ਕਹੂੰਗਾ ਕਿ ਤਗੜੇ ਹੋ ਕੇ ਵਿਰੋਧ ਕਰਿਆ ਕਰੋ ਜਦੋਂ ਇਦਾਂ ਦੀ ਕੋਈ ਗਲਤ ਗੱਲ ਕਰਦੇ ਕੋਈ ਵੀ ਅਫਸਰ, ਭਾਵੇਂ ਕੋਈ ਹੋਵੇ। ਇਸ ਕਰਕੇ ਸਰਕਾਰ ਦੀ ਇਸ ਕਾਰਵਾਈ ਦੀ ਅਸੀਂ ਵਿਰੋਧ ਕਰਦੇ ਹਾਂ ਔਰ ਪ੍ਰੋਟੈਸਟ ਕਰਕੇ ਮੰਗ ਕਰਦੇ ਹਾਂ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੁਰਸ਼ਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਇਹ ਸਾਰੀਆਂ ਗੱਲਾਂ ਤੁਹਾਡੇ ਧਿਆਨ ਵਿੱਚ ਸੋਸ਼ਲ ਮੀਡੀਆ 'ਚ ਇਸ ਕਰਕੇ ਲਿਆਂਦੇ ਹੋ ਕਿਉਂਕਿ ਅੱਜ ਜੋ ਪੰਜਾਬ ਦਾ ਵਾਤਾਵਰਨ ਹੈ, ਲੋਕਾਂ ਨੂੰ ਜਿੱਦਾਂ ਸਰਕਾਰੀ ਤੰਤਰ ਵੱਲੋਂ ਡਰਾ ਧਮਕਾ ਕੇ ਤੇ ਉਹਨਾਂ ਨੂੰ ਦਹਿਸ਼ਤ ਪਾਈ ਜਾ ਰਹੀ, ਉਹਦਾ ਖੁਲਾਸਾ ਕਰਨਾ ਤੁਹਾਡੇ ਸਾਰਿਆਂ ਨਾਲ ਬਹੁਤ ਜ਼ਰੂਰੀ ਸੀਗਾ। ਤੇ ਮੈਂ ਉਮੀਦ ਕਰਦਾ ਵਾਂ ਕਿ ਚਾਹੇ ਕੋਈ ਇਸ਼ੂ ਲੋਕਲਾਈਜ਼ਡ ਹੈ, ਚਾਹੇ ਕੋਈ ਇਸ਼ੂ ਕਿਸੇ ਇੱਕ ਵਿਅਕਤੀ ਦੀ ਪ੍ਰਾਪਰਟੀ ਨਾਲ ਆ, ਪਰ ਅੱਜ ਇਹਨਾਂ ਨਾਲ ਹੋਇਆ, ਕੱਲ ਤੁਹਾਡੇ ਨਾਲ ਹੋਵੇਗਾ, ਕੱਲ ਪਰਸੋਂ ਕਿਸੇ ਹੋਰ ਨਾਲ ਹੋਵੇਗਾ। ਇਸ ਕਰਕੇ ਆਪਾਂ ਸਭ ਨੂੰ, ਪੰਜਾਬ ਦੇ ਲੋਕੀ ਬਹਾਦਰਾਂ ਨੂੰ, ਬਹਾਦਰ ਲੋਕਾਂ ਨੂੰ ਇਦਾਂ ਦੀ ਗਲਤ ਗੱਲਾਂ ਦਾ ਡਟ ਕੇ ਸਦਾ ਵਿਰੋਧ ਕਰਨਾ ਚਾਹੀਦਾ। ਸਾਡੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਸਾਡਾ ਅਸੀਂ ਇਸ ਇਹਨਾਂ ਨੁਕਤਿਆਂ ਦੇ ਲੈ ਕੇ ਅਸੀਂ ਧਰਨਾ ਪ੍ਰੋਟੈਸਟ ਪਲਾਨ ਕਰ ਰਹੇ ਹਾਂ ਬਹੁਤ ਸ਼ਾਰਟਲੀ। ਅਗਰ ਇਹ ਰਿਪੇਅਰ ਇਹ ਠੀਕ ਨਹੀਂ ਕਰਨਗੇ ਔਰ ਜੋ ਬੀਡੀਓ ਦਫ਼ਤਰ ਵਿੱਚ ਧਾਂਦਲੀਆਂ ਹੋ ਰਹੀਆਂ ਔਰ ਜੋ ਝੂਠੇ ਹੋਰ ਪੁਲਿਸ ਤੋਂ ਵੱਲੋਂ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਅਸੀਂ ਇੱਕ ਸੈਂਟਰਲ ਪੁਆਇੰਟ ਚੁਣ ਕੇ ਆਪਣੇ ਇਲਾਕੇ ਵਿੱਚ ਧਰਨਾ ਦੇਣ ਜਾਵਾਂਗੇ। ਉਹਦੀ ਡੇਟ ਅਸੀਂ ਸ਼ਾਰਟਲੀ ਫਾਈਨਲਾਈਜ਼ ਕਰਾਂਗੇ, ਕਿਉਂਕਿ ਸੈਸ਼ਨ ਵੀ ਆ ਗਿਆ। ਇਸ ਮੱਦੇ ਨਜ਼ਰ ਰੱਖਦੇ ਅਸੀਂ ਫਰੈਸ਼ ਡੇਟ ਅਨਾਉਂਸ ਕਰਾਂਗੇ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਅਗਰ ਇਸ਼ੂ ਠੀਕ ਲੱਗਿਆ, ਭਾਵੇਂ ਉਹ ਕਿਸੇ ਇੰਡੀਵਿਜੂਅਲ ਦਾ ਛੋਟਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਅੰਕਲ ਜੀ, ਕੀ ਮਸਲਾ ਜਿਹੜਾ ਆਪਣੇ ਨਗਰ ਪੰਚਾਇਤ ਵੱਲੋਂ ਜਿਹੜੇ ਅਧਿਕਾਰੀ ਆਏ ਸੀ, ਕੁਛ ਕੰਧਾਂ ਕੁੰਧਾਂ ਢਾਈਆਂ ਗਈਆਂ, ਕੀ ਕਹਿਣਾ ਤੇਰਾ?
ਨਗਰ ਪੰਚਾਇਤ ਦਾ ਇੱਥੇ ਜਗ੍ਹਾ ਨਹੀਂ, ਉਹਨਾਂ ਦੀ ਜਗ੍ਹਾ ਪਰੇ ਬਣਦੀ ਆ, ਸਾਡੇ ਤੋਂ ਕਾਫੀ ਦੂਰ ਆ। ਉੱਥੇ ਦੋ ਦੁਕਾਨਾਂ ਪਈਆਂ, ਕੋਈ ਖੁੱਲ੍ਹਾ ਥਾਂ ਪਿਆ ਹੈ। ਇਹਨਾਂ ਨੇ ਇਹੋ ਹੀ ਉਹਨੇ ਅਕਾਲੀ ਟਾਈਮ ਨੇ ਨਿਸ਼ਾਨਦੇਹੀ ਵੀ ਕਰਾਈ ਆ।
ਹੂੰ ਹੂੰ ਅੱਛਾ ਜੀ,
ਇਹਨੂੰ ਸਭ ਕੋ ਬਜਾਏ ਕੋਈ ਜਿੱਦਬਾਜ਼ੀ ਪਾਰਟੀਬਾਜ਼ੀ ਕਰਕੇ ਜ਼ਿਆਦਾ ਮੈਨੂੰ ਔਖਾ ਹੈ।
ਠੀਕ ਆ। ਤੇ ਉਹ ਕਿੰਨੀ ਕਿੱਥੋਂ ਕਿੰਨੀ ਜਗ੍ਹਾ ਨਗਰ ਪੰਚਾਇਤ ਜਿਹੜੀ ਹੈਗੀ ਹੈ ਇਹਨਾਂ ਦੀ?
ਉਹ ਪਰੇ ਆ, ਉੱਧਰ ਆ ਕਿੰਨੀ ਉਹ ਕਾਗਜ਼ੀ ਦੇਖਣ, ਮੈਂ ਥੋੜ੍ਹਾ ਦੇਖਣਾ ਹੈ।
ਅੱਛਾ ਜੀ। ਹੂੰ ਹੂੰ
ਉਹ ਉਧਰ ਉਹਦਾ ਉਹ ਕੰਧ ਤੇ ਚਾਰ ਪੰਜ ਫੁੱਟ ਉਹ ਛੱਡ ਕੇ ਪਰੇ ਆ ਸਾਰੀ ਨਗਰ ਪੰਚਾਇਤ।
ਉਹਨਾਂ ਦਾ ਈਓ ਸਾਹਿਬ ਦਾ ਕਹਿਣਾ ਵੀ ਵਿੱਚੋਂ ਜਗ੍ਹਾ ਕੁਛ ਵੇਚ ਵੀ ਦਿੱਤੀ ਗਈ ਹੈ ਇਹਦੇ ਇੱਥੇ ਇਹਦੇ ਵਿੱਚੋਂ ਕੁਛ।
ਕਿਹੜੀ
ਹੂੰ
ਜਗ੍ਹਾ ਸਾਡੀ ਅਸੀਂ ਵੇਚਣੀ ਆ,
ਹੂੰ
ਅਸੀਂ ਗਾਂਹ ਵੀ ਵੇਚਣੀ, ਜਿਹੜੀ ਸਾਡੀ ਜਗ੍ਹਾ ਅਸੀਂ ਵੇਚਣੀ, ਕਿਸੇ ਦੀ ਉਹਦਾ ਕਿਸੇ ਦੀ ਮਾਲਕ ਥੋੜ੍ਹਾ ਵੇਚਣੀ ਚਾਹੀਦੀ, ਮਾਲਕੀ ਵੇਚਣੀ ਆ, ਅਸੀਂ ਆਪਣੀ ਵੇਚਾਂਗੇ।
ਹੂੰ ਹੂੰ ਈਓ ਸਾਹਿਬ ਨੇ ਇਹ ਵੀ ਕਿਹਾ ਵੀ ਜਦੋਂ ਇਹ ਕੰਮ ਚੱਲਦਾ ਸੀ ਕਈ ਵਾਰ ਰੋਕਿਆ ਵੀ ਗਿਆ, ਪਰ ਇਹਨਾਂ ਨੇ ਇਹ ਜਿਹੜਾ ਕੰਮ ਰੋਕਿਆ ਨਹੀਂ, ਜਿਹੜਾ ਕੰਮ ਚੱਲਦਾ ਰਿਹਾ।
ਕਿੱਥੇ ਰੋਕਿਆ ਗਿਆ?
ਕਹਿੰਦੇ ਤਿੰਨ ਚਾਰ ਵਾਰੀ ਇੰਸਪੈਕਟਰ ਨੂੰ ਭੇਜਿਆ।
ਮੈਂ ਜਿਹੜੀ ਗੱਲ ਕਰਦਾ, ਕੋਈ ਰੋਕਿਆ ਨਹੀਂ। ਅਸੀਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਦਿੱਤਾ ਸੀ, ਲਿਖ ਕੇ ਦਿੱਤਾ ਸੀ, ਆਪਣੀ ਨਿਸ਼ਾਨਦੇਹੀ ਕਰਾ ਲਓ।
ਹੂੰ ਹੂੰ ਹੁਣ ਕੀ ਮੰਗ ਹੈਗੀ ਤੁਹਾਡੀ, ਕਿੱਦਾਂ ਕਿਸ ਤਰ੍ਹਾਂ ਜਿਹੜਾ ਹੱਲ ਹੋ ਸਕਦਾ?
ਹੂੰ ਹੱਲ ਕੀ ਆਪਣਾ ਨਿਸ਼ਾਨਦੇਹੀ ਕਰਾ ਲੈਣ, ਕਿਸੇ ਨੇ ਥਾਂ ਲੈ ਲੈਣ।
ਮਤਲਬ ਜੋ ਨਿਸ਼ਾਨਦੇਹੀ ਕਹੇਗੀ ਉਹ ਤੁਸੀਂ ਮੰਨਣ ਨੂੰ ਤਿਆਰ ਹੋ? ਹਾਂ
ਉਹ ਜੋ ਹੈ ਜੋ ਨਿਸ਼ਾਨਦੇਹੀ ਹੋਈ, ਨਿਸ਼ਾਨਦੇਹੀ ਤੋਂ ਹੋਣੀ ਪਰੇ ਆ।
ਠੀਕ ਹੈ। ਕਿੰਨੀ ਜਗ੍ਹਾ ਹੈਗੀ ਤੁਹਾਡੀ, ਜਿਹੜਾ ਮੱਥਾ ਕਿੰਨਾ ਹੈਗਾ?
ਮੱਥਾ ਸਾਡਾ ਇਹ ਹੋਣਾ ਆ ਤਕਰੀਬਨ ਮੇਰੇ ਖਿਆਲ ਸੱਠ ਫੁੱਟ ਹੋਣਾ, ਸੱਠ ਤੋਂ।
ਸੱਠ ਫੁੱਟ।
ਹਾਂ ਹਾਂ,
ਤੇ ਪਿੱਛੇ ਨੂੰ?
ਪਿੱਛੇ ਸਾਡੀ ਜ਼ਮੀਨ ਆ, ਚਾਰ ਪੰਜ ਕਿੱਲੇ ਸਾਡੀ ਜ਼ਮੀਨ ਆ, ਸਾਡੀ ਪਿੱਛੇ ਜ਼ਮੀਨ ਚੱਲਦੀ ਹੈ, ਸਾਰੀ ਜ਼ਮੀਨ ਹੀ ਸਾਡੀ ਆ।
ਅੱਛਾ, ਜ਼ਮੀਨ ਹੈ ਤੁਹਾਡੀ ਰਲਦੀ ਵਿੱਚ, ਜ਼ਮੀਨ ਰਲਦੀ ਵਿੱਚ, ਵਿੱਚ ਜ਼ਮੀਨ ਪਿੱਛੇ ਰਲਦੀ ਤੁਹਾਡੀ ਸਾਰੀ। ਠੀਕ ਹੈ, ਠੀਕ ਹੈ, ਚਲੋ।
ਹੂੰ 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 ਹੂੰ।
ਹਾਂਜੀ ਸਰ, ਇਹ ਕੀ ਮਾਮਲਾ ਜਿਹੜਾ ਅੱਜ ਉੱਥੇ ਕਾਰਵਾਈ ਕੀਤੀ ਗਈ ਆ?
ਇਹ ਜੀ ਮਾਮਲਾ ਕਾਫੀ ਪੁਰਾਣਾ ਚੱਲ ਰਿਹਾ ਮੇਰੇ ਤੋਂ ਪਹਿਲਾਂ ਦਾ। ਅਸੀਂ ਪਹਿਲਾਂ ਇਹਨਾਂ ਨੂੰ ਇੱਕ ਇੱਕ ਚੌਵੀ ਨੂੰ ਨੋਟਿਸ ਕੱਢਿਆ ਸੀ ਸਰ ਪੁਰਾਣੀ ਈਓ ਸਾਹਿਬ ਵੱਲੋਂ ਵੀ ਇੱਥੇ ਕੋਈ ਵੀ ਕੰਸਟਰਕਸ਼ਨ ਨਾ ਕੀਤੀ ਜਾਵੇ ਨਗਰ ਕੌਂਸਲ ਦੀ ਜਗ੍ਹਾ।
ਫਿਰ ਅਸੀਂ ਇਹਨਾਂ ਨੂੰ ਬਾਰਾਂ ਤਿੰਨ ਚੌਵੀ ਨੂੰ ਨੋਟਿਸ ਕੱਢਿਆ ਵੀ ਇੱਥੇ ਕੋਈ ਕੰਸਟਰਕਸ਼ਨ ਨਾ ਕੀਤੀ ਜਾਵੇ, ਵੀ ਨਗਰ ਕੌਂਸਲ ਦੀ ਜਗ੍ਹਾ 'ਤੇ ਇਹਨੂੰ ਨਿਸ਼ਾਨਦੇਹੀ ਕਰਵਾ ਲਈ ਜਾਵੇ। ਨਿਸ਼ਾਨਦੇਹੀ ਕਰਵਾ ਕੇ ਜਦੋਂ ਸਾਡੇ ਬੰਦੇ ਵੀ ਇਕੱਠੇ ਉੱਥੇ ਹੋਣਗੇ, ਨਗਰ ਕੌਂਸਲ ਦੇ ਮੁਲਾਜ਼ਮ ਵੀ ਹੋਣਗੇ ਅਤੇ ਤੁਸੀਂ ਅਤੇ ਅਸੀਂ ਵੀ ਹੋਵਾਂਗੇ, ਤਾਂ ਉੱਥੇ ਜੋ ਵੀ ਉਹ ਮਸਲਾ ਉਹ ਹੱਲ ਹੋਊਗਾ। ਇਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਫਿਰ ਇਹਨਾਂ ਨੂੰ ਇਹ ਮੈਨੂੰ ਪਰਸਨਲ ਵੀ ਮਿਲੇ ਅਤੇ ਮੈਂ ਇਹਨਾਂ ਨੂੰ ਕਿਹਾ ਵੀ ਨਿਸ਼ਾਨਦੇਹੀ ਕਰਾ ਲਈਏ ਤਾਂ ਆਪਣਾ ਕੋਈ ਰੌਲਾ ਨਹੀਂ ਰਹਿਣਾ।
ਜੀ।
ਫਿਰ ਇਹਨਾਂ ਨੇ ਹੁਣ ਉਹ ਜਿਹੜੀ ਜਗ੍ਹਾ ਨੂੰ ਬਗੈਰ ਕਿਸੇ ਮਨਜ਼ੂਰੀ ਤੋਂ, ਬਗੈਰ ਕਿਸੇ ਦੱਸੇ ਬਗੈਰ ਉਹਨੂੰ ਵਲ ਲਿਆ, ਕਿਉਂਕਿ ਆਲਰੇਡੀ ਡਿਸਪਿਊਟਡ ਸੀ, ਇਸ ਲਈ ਉਹ ਉਸ ਨੂੰ ਢਾਉਣਾ ਜ਼ਰੂਰੀ ਸੀ ਅਤੇ ਅਸੀਂ ਇਸ ਕਰਕੇ ਉਸਨੂੰ ਜਿਹੜੀ ਉਹਨੂੰ ਰਿਮੂਵ ਕਰਤਾ ਅਤੇ ਉੱਥੇ ਲਿਖ ਕੇ ਲਾ ਦਿੱਤਾ ਵੀ ਨਗਰ ਕੌਂਸਲ ਦੀ ਜਗ੍ਹਾ ਨਿਸ਼ਾਨਦੇਹੀ ਜੇ ਹੋਊਗੀ, ਜੇ ਅਸੀਂ ਇਹਨਾਂ ਦੀ ਹੋਊ ਤਾਂ ਇਹਨਾਂ ਨੂੰ ਛੱਡ ਦਾਂਗੇ, ਜੇ ਸਾਡੀ ਹੋਈ ਤਾਂ ਅਸੀਂ ਰੱਖ ਲਾਂਗੇ।
ਜੀ, ਮਤਲਬ ਤੁਹਾਡੇ ਕੋਲ ਕਾਗਜ਼ਾਂ 'ਚ ਉਹਦੀ ਪ੍ਰੂਫ ਹੈ ਕਿ ਵੀ ਇਹ ਨਗਰ ਕੌਂਸਲ ਦੀ ਜਗ੍ਹਾ ਹੈ?
ਹਾਂਜੀ ਹਾਂਜੀ, ਕਾਗਜ਼ਾਂ 'ਚ ਪ੍ਰੂਫ ਹੈਗਾ ਸਾਡੇ ਕੋਲ ਕਿ ਨਗਰ ਕੌਂਸਲ ਦੀ ਜਗ੍ਹਾ, ਕਿਉਂਕਿ ਇੱਕ ਇੱਕ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਨੋਟਿਸ ਜਾ ਚੁੱਕੇ ਆ, ਮੇਰੇ ਤੋਂ ਪਹਿਲੇ ਹੀ ਈਓ ਵੀ ਨੋਟਿਸ ਇਹਨਾਂ ਨੂੰ ਕੱਢ ਚੁੱਕੇ ਆ।
ਹੂੰ ਹੂੰ।
ਐਂਡ ਹੁਣ ਵੀ ਮੈਂ ਬਾਰਾਂ ਤਿੰਨ ਨੂੰ ਵੀ ਕੱਢਿਆ ਸੀ ਨੋਟਿਸ, ਅਤੇ ਉਸ ਲਿਹਾਜ਼ 'ਤੇ ਕੱਲ੍ਹ ਵੀ ਮੈਂ ਚੌਂਕੀ ਇੰਚਾਰਜ ਨੂੰ ਲਿਖਿਆ ਸੀ ਵੀ ਇਹ ਜਿਹੜੇ ਗਲਤ ਕਰ ਰਹੇ ਆ, ਇਹਨਾਂ ਨੂੰ ਮਤਲਬ ਕਿ ਕਾਨੂੰਨੀ ਕਾਰਵਾਈ ਇਹਨਾਂ ਵਿਰੁੱਧ ਕੀਤੀ ਜਾਵੇ।
ਜੇਕਰ ਗੱਲ ਕਰੀਏ ਕਿੰਨੀ ਨਗਰ ਪੰਚਾਇਤ ਦੀ ਉੱਥੇ ਜਗ੍ਹਾ ਹੈਗੀ ਹੈ ਰੋਡ ਦੇ ਨਾਲ?
ਦੇਖੋ, ਉੱਥੇ ਜਿਹੜੀ ਜਗ੍ਹਾ ਨਗਰ ਕੌਂਸਲ ਦੀ, ਜਿਹੜਾ ਛੱਪੜ ਆ, ਆਪਾਂ ਇੱਧਰੋਂ ਲੈ ਕੇ ਉਹ ਘੱਟੋ ਘੱਟ ਮਤਲਬ ਕਿ ਤਿੰਨ ਕੁ ਕਨਾਲਾਂ 'ਤੇ ਜਗ੍ਹਾ, ਢਾਈ ਤਿੰਨ ਕਨਾਲਾਂ 'ਤੇ ਬਣਦੀ ਆ, ਕਿਉਂਕਿ ਜਦੋਂ ਤੁਸੀਂ ਲਾ ਲਓ ਵੀ ਉਹ ਜਿੰਨਾ ਜਿੱਥੇ ਉਹ ਬਿਲਡਿੰਗ ਬਣੀ ਆ, ਬਿਲਡਿੰਗ ਤੋਂ ਗਿਆਰਾਂ ਫੁੱਟ ਅੱਗੇ ਇਹਨਾਂ ਦੀ ਆ, ਉਸ ਤੋਂ ਅੱਗੇ ਉਹ ਜਿਹੜੀ ਕੰਧ ਤੱਕ ਜਾਂਦੀ ਸਾਰੀ ਨਗਰ ਕੌਂਸਲ ਦੀ ਛੱਪੜ ਦੀ ਜਗ੍ਹਾ ਆਲਰੇਡੀ, ਤਾਂ ਛੱਪੜ ਤੁਹਾਨੂੰ ਦਿਖਦਾ ਵੀ ਹੈ ਸਾਡਾ।
ਜੀ। ਹੂੰ ਹੂੰ। ਉਹਨਾਂ ਵੱਲੋਂ ਕਿਹਾ ਕਿ ਇੱਕ ਛੱਪੜ ਵਿੱਚ ਕਿਸੇ ਨੇ ਵਲਿਆ ਵੀ, ਦੁਕਾਨਾਂ ਦਕੂਨਾਂ ਬਣਾਈਆਂ ਅਤੇ ਉਹ 'ਤੇ।
ਜੇ ਉਹ ਦੁਕਾਨਾਂ ਬਣਾਈਆਂ ਹੋਣਗੀਆਂ, ਜੇ ਸਾਡਾ ਜਦੋਂ ਨਿਕਲੂਗਾ, ਜਦੋਂ ਨਿਸ਼ਾਨਦੇਹੀ ਹੋਊਗੀ, ਠੀਕ ਹੈ ਨਾ, ਅਸੀਂ ਕਰਾਂ ਆਵਾਂਗੇ ਨਿਸ਼ਾਨ, ਇਹ ਵੀ ਕਰਾਉਣ, ਅਸੀਂ ਦੇ ਦਿੰਦੇ ਐਪਲੀਕੇਸ਼ਨ, ਉਹ ਵੀ ਢਾਈਆਂ ਜਾਣਗੀਆਂ, ਉਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਜਾਊਗਾ।
ਹੂੰ। ਜੀ, ਅਤੇ ਹੁਣ ਕੀ
ਪੰਚਾਇਤ ਦੀ ਜਗ੍ਹਾ 'ਤੇ ਕਿਸੇ ਨੂੰ ਵੀ ਇੱਕ ਇੰਚ ਵੀ ਕਬਜ਼ਾ ਨਹੀਂ ਕਰਨ ਦਿੱਤਾ ਜਾਊਗਾ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਤਾਂ ਫਿਲਹਾਲ ਤਾਂ ਅਸੀਂ ਇਹਨਾਂ ਦਾ ਇਹ ਜਿਹੜੀ ਇਹਨਾਂ ਨੇ ਕੰਸਟਰਕਸ਼ਨ ਕੀਤੀ ਸੀ ਇਲੀਗਲ, ਇਹਨੂੰ ਢਾਇਆ ਅਤੇ ਅਸੀਂ ਉਹਨਾਂ ਨੂੰ ਮਾਲ ਵਿਭਾਗ ਨੂੰ ਇੱਕ ਨਿਸ਼ਾਨਦੇਹੀ ਲਈ ਲਿਖਣਾ, ਇਹ ਵੀ ਜਿਹੜੇ ਆ ਲਿਖਣ ਤਾਂ ਉੱਥੇ ਨਿਸ਼ਾਨਦੇਹੀ ਹੋ ਜਾਏ ਅਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਠੀਕ ਹੈ।